ਰੋ ਪਿਆ। ਮੇਰੇ ਤਾਂ ਸੁਪਨੇ ਵੱਡੇ, ਮੈਂ ਤਾਂ ਲੇਟ ਉੱਠਣਾ ਤਾਂ। ਮੂੰਹ ਦੇਖ ਕਿੱਡਾ, ਮੱਥਾ ਵੇਖ ਕਿੱਡਾ, ਭਾਵੇਂ ਦੋ ਤਿੰਨ ਕ੍ਰਿਕਟ ਦੇ ਮੈਚ ਕਰਾ ਦਈਏ ਤੇਰੇ ਮੱਥੇ ਤੇ।
ਤੇ ਕਰਾ ਦੇ।
ਮੈਂ ਤੁਹਾਡਾ ਆਪਣਾ Sanover bal. ਸਟੂਡੈਂਟ ਆਏ ਦੋ, ਦੋਵਾਂ ਦੇ ਧੌਣਾਂ ਵੇਖੋ।
ਸ਼ਿਕਾਇਤਾਂ ਇਹ ਨੇ ਭਾਜੀ।
ਧੌਣ ਤੇ ਡੀ, ਧੌਣ ਤੇ ਡੀ, ਧੌਣ ਤੇ ਡੀ ਟੈਨ ਕਰਾ ਕੇ ਆਓ ਪਹਿਲਾਂ।
ਚਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਫਰੀ ਦੀਆਂ ਰੋਟੀਆਂ
ਅਜੇ ਕਿਸੇ ਨੇ ਖਾਧੀਆਂ, ਪਕਾ ਕੇ ਰੱਖੀਆਂ।
ਬਾ ਖਾ ਲੀਆਂ।
ਮੈਂ ਫਰੀ ਦੀਆਂ ਨਹੀਂ ਖਾਧੀਆਂ, ਮੈਂ ਆਪਦਾ ਕੰਮ ਕਰਕੇ ਖਾਣ ਲੱਗੀ ਆ। ਫਰੀ ਦੀਆਂ ਤੂੰ ਖਾਣ ਵਾਲਾ ਵਾ।
ਅੱਜ ਰੱਬ ਵੀ ਰੋਣ ਲੱਗ ਪਿਆ ਤੇਰੇ ਤੇ ਤਾਂ।
ਮੇਰੇ ਤੇ ਰੱਬ ਨਹੀਂ ਰੋਂਦਾ, ਰੱਬ ਮੈਂ ਤਾਂ ਕਹਿੰਦੀ ਵਰੇ ਚੰਗੀ ਤਰ੍ਹਾਂ।
ਹਾਂ, ਰੋ ਪਿਆ ਰੱਬ ਤੇਰੇ ਤੇ।
ਮੇਰੇ ਤੇ ਨਹੀਂ ਰੋਂਦਾ ਰੱਬ।
ਰੋ ਪਿਆ।
ਉਹ ਆਂਦਾ ਇਹ ਕਿ 12 ਵਜੇ ਉੱਠ ਕੇ ਆ ਗਿਆ ਤੇ ਮੈਂ ਇਹਨੂੰ ਅੰਦਰ ਵਾੜਾਂ ਫੇਰ।
ਰੋ ਪਿਆ। ਮੇਰੇ ਤਾਂ ਸੁਪਨੇ ਵੱਡੇ, ਮੈਂ ਤਾਂ ਲੇਟ ਉੱਠਣਾ ਤਾਂ। ਹੈਂ ਦੱਸ, ਮੂੰਹ ਦੇਖ ਕਿੱਡਾ, ਮੱਥਾ ਵੇਖ ਕਿੱਡਾ, ਭਾਵੇਂ ਦੋ ਤਿੰਨ ਕ੍ਰਿਕਟ ਦੇ ਮੈਚ ਕਰਾ ਦਈਏ ਤੇਰੇ ਮੱਥੇ ਤੇ।
ਤੇ ਕਰਾ ਦੇ।
ਹਾਂ, ਪਰ ਅੰਪਾਇਰ ਕਿੱਥੇ ਨੱਕ ਤੇ ਖੜੂਗਾ?
ਮੇਰਾ ਕਿਹੜਾ ਵੇਹਣਾ? ਆਹੋ।
ਆਹੋ। ਅਬ ਇਹ ਕੀ ਆ? ਇਹ ਕੀ ਪਿਕਚਰਾਂ? ਮੰਨੀ, ਦੱਸ ਕੀ ਹੈ ਇਹ?
ਪਿਕਚਰ।
ਇਹ ਪੀ ਚਰ ਚਰ ਪੀ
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 ਚਰ
ਪੀ ਚਰ
ਪੀ ਪਿਕਚਰ।
ਪਿਕਚਰ।
Very good. ਵੈਸੇ ਹੁਣ ਕੀ ਹੈ?
ਪਿਕਚਰ।
Very good.
ਲਓ ਮਿੱਤਰੋ, ਮੈਂ ਤੁਹਾਡਾ ਆਪਣਾ Sanover bal ਤੇ ਤੁਹਾਨੂੰ ਪਤਾ ਮਿਊਜ਼ਿਕ ਕਲਾਸਾਂ ਸਟਾਰਟ ਹੋ ਚੁੱਕੀਆਂ ਵਾ। ਅੱਜ ਆਪਣਾ ਫਸਟ ਬੈਚ ਆ। ਸੋ ਫਸਟ ਬੈਚ ਦੇ ਆਪਣੇ ਸਟੂਡੈਂਟ ਆਏ ਦੋ, ਦੋਵਾਂ ਦੇ ਧੌਣਾਂ ਵੇਖੋ।
ਸ਼ਿਕਾਇਤਾਂ ਇਹ ਨੇ ਭਾਜੀ, ਬੇਇੱਜ਼ਤੀ ਨਹੀਂ ਕਰਨੀ। ਸ਼ਿਕਾਇਤਾਂ ਇਹ ਨੇ ਤੁਹਾਡੇ ਕੋਲ। ਗੁਰੂ ਜੀ ਪਰਨੀ
ਸਾ ਰੇ ਗਾ ਮਾ ਪਾ, ਸਾਡੇ ਘਰ ਵਿੱਚ ਪਾਣੀ ਪਾ ਪਾ, ਸਾਡੇ ਘਰ ਵਿੱਚ ਪਾਣੀ ਪਾ। ਤੇ ਆ ਆਪਣੇ ਸਟੂਡੈਂਟ ਅੱਜ ਦੇ ਬੈਚ ਦੇ ਫਸਟ ਦੋ ਸਟੂਡੈਂਟ ਜਿਹੜੇ ਆਏ।
ਮੈਂ ਕਿਹਾ ਗੁਰੂ ਜੀ, ਇਹ ਸਾਡੀ ਦਿਲਾਂ 'ਚ ਤੁਹਾਡੇ ਲਈ ਬਹੁਤ ਰਿਸਪੈਕਟ ਹੈ, ਪਰ ਜੇ ਤੁਸੀਂ ਗੱਲਾਂ ਕਰਦੇ
ਤੇ ਪਹਿਲਾਂ ਮੈਂ ਸਭ ਤੋਂ ਪਹਿਲਾਂ ਆਪਣੇ ਦੋ ਸਟੂਡੈਂਟ ਆਏ ਮਿਊਜ਼ਿਕ ਕਲਾਸਾਂ ਸਿੱਖਣ। ਸੋ ਸਭ ਤੋਂ ਪਹਿਲਾਂ ਇਹਨਾਂ ਨੂੰ ਮੈਂ ਕਿਹਾ ਕਿ ਧੌਣ ਤਾਂ ਮੈਂ ਲਾ ਗਿਆ।
ਮੈਂ ਤਾਂ ਅੱਗੇ ਦੱਸ ਕੇ ਗਿਆ, ਸਾਡੀ ਬੜੀ ਰਿਸਪੈਕਟ ਹੈ।
ਡੀ ਧੌਣ ਤੇ ਡੀ, ਧੌਣ ਤੇ ਡੀ, ਧੌਣ ਤੇ ਡੀ ਟੈਨ ਕਰਾ ਕੇ ਆਓ ਪਹਿਲਾਂ।
ਗੁਰੂ ਜੀ, ਤੁਸੀਂ ਪਰਨੀ ਖਲਾ ਕੇ ਜਾਓ।
ਜੇ ਨਹੀਂ ਮਿਊਜ਼ਿਕ ਕਲਾਸ, ਜੇ ਮਿਊਜ਼ਿਕ
ਗੁਰੂ ਜੀ, ਤੁਸੀਂ ਦੰਦਾਂ ਦੇ ਪੱਤੀਆਂ ਤੋਂ ਘਟਾਉਣੇ ਜੇ।
ਜੇ ਮੈਂ ਕਿਹਾ ਮਿਊਜ਼ਿਕ
ਮੈਂ ਗੁਰੂ ਜੀ ਤੁਹਾਨੂੰ ਦੱਸ ਰਿਹਾ, ਤੁਸੀਂ ਅੱਜ ਦੰਦ ਘਟਾ ਕੇ ਜਾਓ ਜੀ ਘਰੇ।
ਤੇ ਮੈਂ ਕਿਹਾ ਨਹੀਂ, ਉਹ ਤੇ ਸਟੂਡੈਂਟ ਆ, ਉਸਤਾਦ ਨੂੰ ਐ ਨਹੀਂ ਬੋਲੀਦਾ।
ਅਸੀਂ ਤਾਂ ਕਹਿੰਦੇ ਉਸਤਾਦ ਜੀ ਬਹੁਤ ਰਿਸਪੈਕਟ ਤੁਹਾਡੇ ਦਿਲਾਂ 'ਚ, ਪਰ ਉਸਤਾਦ ਜੀ ਬਾਅਦ 'ਚ ਤੁਹਾਡੀ ਮੰਮੀ ਨੇ ਸਿਆਣਨਾ ਨਹੀਂ ਤੁਹਾਨੂੰ ਘਰੇ ਜਾ ਕੇ।
ਜੋ ਨਹੀਂ, ਮੇਰੀ ਗੱਲ ਚੁੱਪ ਕਰ, ਮੇਰੀ ਗੱਲ ਸੁਣ। ਮੈਂ ਇਹ ਗੱਲ ਕਹੀ, ਆਪਣੇ ਦੋਵੇਂ ਸਟੂਡੈਂਟ ਆ, ਚਲੋ ਨਾ ਸਮਝਿਆ ਕਿ ਇੱਕ ਨੇ, ਤੇ ਮੈਂ ਕਿਹਾ ਪਹਿਲਾਂ ਧੌਣਾ D10 ਕਰਾ ਕੇ ਧੌਣਾ ਤੇ ਕਿਲੋ ਕਿਲੋ ਮੈਲ ਜੰਮੀ ਆ ਵੇਲ
ਹਾਂ ਉਸਤਾਦ ਜੀ, ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਦਿਲਾਂ 'ਚ ਰਿਸਪੈਕਟ ਗਵਾ ਲੈਣੀ ਤੁਸੀਂ ਦਿਲਾਂ 'ਚ।
ਆ ਚੈੱਕ ਆ, ਦਿਲਾਂ ਜਾਣੀ ਰਿਸਪੈਕਟ ਆ, ਰਿਸਪੈਕਟ
ਆਏ ਦਿਲਾਂ 'ਚ ਰਿਸਪੈਕਟ ਗਈ ਤੁਹਾਡੀ। ਤੁਸੀਂ ਉਸਤਾਦ ਜੀ ਅੱਜ ਬੇਇੱਜ਼ਤੀ ਕਰਾਉਣੀ ਜੀ ਤੁਸੀਂ ਪਹਿਲੇ ਉਸਤਾਦ ਹੋਣੇ ਜਿਹਨੇ ਚੇਲਿਆਂ ਤੋਂ ਕੁੱਟ ਖਾ ਕੇ ਘਰੇ ਜਾਣਾ ਜੇ।
ਨਹੀਂ, ਰਿਸਪੈਕਟ ਤਾਂ ਮੇਰੀ ਹੋਰ ਚੱਲ ਗਈ ਤੁਹਾਡੀ, ਮੈਂ ਧੌਣ ਵੇਖੀ ਦੋਵਾਂ ਦੀ। ਨਹੀਂ,
ਕੰਜਰ ਦਾ ਮਿਹਣੇ ਮਾਰਦਾ, ਮਿਹਣੇ ਮਾਰਦਾ ਜੱਟ ਨੂੰ, ਧੌਣਾ ਤੋੜ ਦਿਆਂ ਤੇ ਐ ਕਿਵੇਂ ਤੁਸੀਂ
ਆਪਣੇ ਸਟੂਡੈਂਟ ਆ ਤੁਸੀਂ, ਮੈਂ ਤੁਹਾਨੂੰ ਕੁਝ ਵੀ ਕਹਿ ਸਕਦਾ ਵਾਂ, ਗੁਰੂ ਕੁਝ ਵੀ ਕਹਿ ਸਕਦੇ ਆ। ਗੁਰੂ ਆ, ਇਹ ਸਿੱਖਿਆ ਦੇਣਾ ਕਿ ਧੌਣ ਤੋਂ ਮੈਂ ਲਾ ਕੇ ਆਓ। ਗੁਰੂ ਨੇ ਇਤਿਹਾਸ ਗਵਾਹ ਨਹੀਂ, ਧੌਣ ਗਵਾਹ ਤੇਰੀ।
ਵੀਰ ਜੀ ਵੀਰ ਜੀ, ਕਲਯੁੱਗ ਹੈ ਚੱਲਦਾ ਅੱਜ ਕੱਲ, ਚੇਲੇ ਗੁਰੂ ਦੇ ਭਰੇ ਜਾਂਦੇ ਨੇ, ਤੁਸੀਂ ਪੰਗੇ ਨਾ ਲਓ।
ਸੋ ਚਲੋ ਫਸਟ ਕਲਾਸ ਅੱਜ ਆਪਣੀ, ਚਲੋ ਸਿਖਾਵਾਂਗੇ ਇਹਨਾਂ ਨੂੰ ਆਪਾਂ ਸਾ ਲਾਉਣਾ, ਫਿਰ ਰਾ ਨੂੰ, ਫਿਰ ਪਾ, ਫਿਰ ਪਾ ਸਿਖਾਵਾਂਗੇ ਇਹਨਾਂ ਨੂੰ। ਤੇ
ਆਹ ਵੇ ਕਿੱਡਾ ਬੁਲੀ ਮੈਂ ਦੁਬਾਰਾ ਹੀ ਤੁਰਿਆ ਫਿਰਦਾ ਰਹਿੰਦਾ।
ਤੂੰ ਵੀ ਵਾਰਾ ਹੀ ਆ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।